ਇਹ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਖਿਲਾਫ ਵੜੀ ਗਈ ਮੁਹਿੰਮ ਤਾਂ ਜਿਹੜਾ ਇੱਕ ਅਭਿਆਨ ਚੱਲ ਰਿਹਾ ਹੈ ਜੁੱਧ ਨਸ਼ਿਆਂ ਵਿਰੁੱਧ ਹੈ ਤੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਜ਼ਾਰ ਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਵਿਧਿਆਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ ਜਿਹੜੇ ਐਸਐਚਓ ਘਰੇਂਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਉਹ ਮੁਕੱਦਮੇ ਦਰਜ ਕੀਤੇ ਆ ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹਿਰੋਇਨ ਹੈਗੀ ਆ ਉਹ 7 ਕਿਲੋ 508 ਗ੍ਰਾਮ ਹਿਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ 6 ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ ਸਰ ਕੀ ਕਰਦੇ ਕੀ ਨੇ ਜੀ ਕਿਥਰ ਜੀ ਮੋਡਲ ਪ੍ਰਿੰਟ ਕਰੀਏ ਇਹਦੇ ਜਿਹੜਾ ਦੱਸਾਂ ਵੀ ਜਿਹੜਾ ਮੁਖ ਅਫਸਰ ਘਰੇਂਡਾ ਵੱਲੋਂ ਜਿਹੜਾ ਅ ਪਰਚਾ ਦਰਜ ਕੀਤਾ ਗਿਆ ਇਹਦੇ ਵਿੱਚ ਦਰਬਾਗ ਸਿੰਘ ਉਰਫ ਜੱਜਪੁੱਤਰ ਸੇਮਾ ਸਿੰਘ ਤੇ ਅਰਸ਼ਦੀਪ ਸਿੰਘ ਉਰਫ ਅਰਸ਼ਪੁੱਤਰ ਗਰਮੇਸ਼ ਸਿੰਘ ਇਹ ਪਿੰਡ ਲੈ ਕੇ ਥਾਣਾ ਲੋਪੋਕੇ ਤੇ ਸੈਮੂਲਮ ਸੀ ਸੈਮ ਪੁੱਤਰ ਜਸਪਾਲ ਸਿੰਘ ਤੇ ਇਹ ਵਾਰ ਨੰਬਰ 6 ਫਤਿਹਗੜ ਚੂੜੀ ਦਾ ਰਹਿਣਾ ਲਾਜੀ ਇਹ ਠੀਕ ਠੀਕ ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ ਇਹ 5 ਕਿਲੋ ਹਿਰਨ ਦੇ ਨਾਮ ਜਿਹੜੇ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਹੈ ਸਰ ਮਹਿਲਾ ਚੋਣੇ ਨਹੀਂ ਹੁੰਦੇ ਇਹਨਾਂ ਨੂੰ ਮਹਿਲਾ ਨਹੀਂ ਗਈ ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ ਇਹਨਾਂ ਦੀ ਜਿਹੜੀ ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ ਜੋਗਾ ਸਿੰਘ ਦੀ ਪਤਨੀ ਆ ਇਹਨਾਂ ਦਾ ਜਿਹੜਾ ਪਿੰਡ ਹੈਗਾ ਪਿੰਡ ਗਾਗਰਮਲ ਜਿਹੜਾ ਬਿਲਕੁਲ ਆਪਣੇ ਧਾਰਾਂ ਦੇ ਨਾਲ ਹੈਗਾ ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਉਤਾਰ ਕੇ ਔਰ ਉੱਥੋਂ ਹੀ ਇਹ ਗਾਂ ਸਪਲਾਈ ਕਰਦੇ ਸੀਗੇ ਇਹ ਜਿਹੜੀ ਸੀਕ੍ਰੀਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੇਰੋਂ ਪ੍ਰਾਪਤ ਹੋਈ ਹੈਗੀ। ਸਰ ਕਿੰਨਿਆਂ ਦੇ ਬੰਦੇ ਵੱਲੋਂ ਸੁੱਟੀਆਂ ਗਈਆਂ ਦੋੰਦਰਾਈ ਤੇ ਵੀ ਆਈ ਆ। ਉਹ ਉਹ ਹੁਣ ਮੁਕਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਬੰਦ ਜੋ ਕੋਰਟ 'ਚ ਪੇਸ਼ ਕਰਾਂਗੇ ਜੀ। ਇਹਨਾਂ ਦਾ ਸਫੀਸ਼ੀਐਂਟ ਰਿਮਾਂਡ ਲੈ ਕੇ ਅਗਲੀ ਤਫ਼ਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੇਰੋਂ ਮੰਗਾਈ ਆ ਤੇ ਕਿੱਥੇ-ਕਿੱਥੇ ਦਿੱਤੀ ਆ ਔਰ ਬੈਕਵਰਡ ਫਾਰਮ ਜਿਹੜੇ ਫਾਰਵਰਡ ਲਿੰਕੇਜ ਹੈਗੇ ਆ ਉਹਨਾਂ ਨੂੰ ਖੰਘਾਉਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅੱਜ ਲਿਆਂਦੀ ਜਾਊ। ਸਰ ਦਲਬਾਜ ਸਿੰਘ ਜਿਹੜਾ ਇਹ ਡਰੋਨ ਵਾਲੇ ਬੰਦੂ ਕੀ ਲੈ ਕੇ ਆ ਰਹੇ ਸੀ ਕਿ ਇਹ ਮਨ ਵਾਈਸ ਸੀ ਨਹੀਂ ਨਹੀਂ ਇਹ ਇਹਨਾਂ ਕੋਲੋਂ ਦਾ ਜਿਹੜੀ ਇਹ ਬਰਾਮਦ ਹੋਈ ਹੈ ਜੀ ਹਾਂ ਇਹਨਾਂ ਕੋਲੋਂ ਜਿਹੜੀ ਹੈ ਇਹ ਇਹਨਾਂ ਕੋਲੋਂ ਇਹ ਮੋਟਰਸਾਈਕਲ ਜਿਹੜੇ ਆ ਫੜੇ ਗਏ ਆ ਨਹੀਂ ਇੱਕ ਮੋਟਰਸਾਈਕਲ ਸੀ ਹਾਂ ਜੀ ਇੱਕ ਮੋਟਰਸਾਈਕਲ ਸੀ ਇਹਨਾਂ ਦਾ ਦੋਵਾਂ ਦਾ ਆਪਸ ਵਿੱਚ ਤਾਲ ਮਿਲ ਕਿੱਦਾਂ ਇੱਕ ਲੋਕੋ ਕੇ ਠਾੜੇ ਦਾ ਬੰਦਾ ਦੂਜਾ ਫੜੀ ਗਰੀ ਚੂੜੀਆਂ ਦਾ ਤੇ ਕਿਵੇਂ ਤਾਲ ਮਿਲ ਸੀ ਇਹਨਾਂ ਦਾ ਕਦੋਂ ਦਾ ਤਾਲ ਮਿਲ ਸੀ ਇਸ ਇਹ ਸਾਰੇ ਗੱਲਾਂ ਤਫਤੀਸ਼ ਦੇ ਵਿੱਚ ਜਿਹੜੀਆਂ ਅਸੀਂ ਲਿਆਵਾਂਗੇ ਜੀ ਹੁਣ ਕਿਉਂਕਿ ਤੁਹਾਨੂੰ ਦੱਸਿਆ ਵੀ ਇਹਦੀ ਕੰਦ ਬੰਦੇ ਨੂੰ ਫੜਿਆ ਹੈਗਾ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਦਾ ਕੀ ਤਾਲਮੇਲ ਸੀਗਾ ਕਿੱਦਾਂ ਕਿਤੇ ਲਿੰਕ 'ਚ ਸੀਗੇ ਉਹ ਸਾਰੀ ਜੋ ਚੀਜ਼ ਹੈਗੀਆ ਉਹ ਦੱਦੀ ਜਾਊਗੀ ਕੱਪੀ ਲੱਗਦਾ ਕਿ ਪਹਿਲਾਂ ਤਾਂ ਲਿੰਕ ਪਾਕਿਸਤਾਨ ਕਿੱਦਾਂ ਬਣਿਆ ਜੀ ਕਿਹਦੇ ਨਾਲ ਇਹਦੀ ਗੱਲਬਾਤ ਹੁੰਦੀ ਹੈ ਜਿੱਦਾਂ ਸਾਰਾ ਹੋ ਰਿਹਾ ਜੀ ਮੈਨਾਂ ਤਾਂ ਤੁਹਾਨੂੰ ਜਿੱਦਾਂ ਦੱਸਿਆ ਨਾ ਜੀ ਤੁਹਾਨੂੰ ਵੀ ਇਹ ਜੋਗਾ ਸਿੰਘ ਦੀ ਵਾਈਫ ਹੈਗੀ ਆ ਔਰ ਇਹ ਵੀ ਜਿਹੜੀ ਹੈਗੀ ਹੈ ਹੀਰੋਨ ਚੱਕ ਕੇ ਉੱਥੋਂ ਲਿਆਉਣ ਦੇ ਵਿੱਚ ਤੇ ਪਲੱਸ ਅੱਗੇ ਵੇਚਣ ਦੇ ਵਿੱਚ ਇਹਦਾ ਜਿਹੜਾ ਪਾਰਟ ਹੈਗਾ ਇਸੇ ਕਰਕੇ ਜਿਹੜੀ ਇਹਦੀ ਗ੍ਰਿਫਤਾਰੀ ਜਿਹੜੀ ਆ ਅਮਰਤਪ ਕੀਤੀ ਗਈ ਆ ਔਰ ਇਹ ਕਿੰਨੀ ਵਾਰੀ ਤਾਰ ਦੇ ਉੱਤੇ बतौर ਲੇਡੀ ਹੋਣ ਦੇ ਨਾਤੇ ਕਿਉਂਕਿ ਜ਼ਮੀਨ ਇਹਨਾਂ ਦੀ ਉੱਥੇ ਪੈਂਦੀ ਆ बतौर ਲੇਡੀ ਹੋਣ ਦੇ ਨਾਤੇ ਜਿਹੜਾ ਸ਼ੱਕ ਘਟ ਪੈਂਦਾ ਵੀ ਕਿੰਨੀ ਵਾਰੀ ਜਾ ਕੇ ਚੁੱਕ ਕੇ ਲਿਆਈ ਆ ਤੇ ਕਿੰਨੀ ਵਾਰੀ ਖੇਪ ਇਹਨੇ ਅੱਗੇ ਦਿੱਤੀ ਹੈਗੀ ਆ ਉਹ ਸਾਰਾ ਪਾਰਟ ਆਫ ਇੱਕ ਇਨਵੈਸਟੀਗੇਸ਼ਨ ਹੈਗਾ ਜਿਹੜਾ ਅਸੀਂ ਥੋਰਲੀ ਕਰ ਰਹੇ ਹਾਂ ਸਰ ਔਰਤ ਹੋਣ ਦੇ ਨਾਤੇ ਤੇ ਸ਼ੱਕ ਨਹੀਂ ਸੀ ਪੈਂਦਾ ਐ ਕੋਈ ਵੀ ਕਰ ਸਕਦਾ ਨੈਚੁਰਲੀ ਆ ਜੀ ਔਰਤ ਹੋਣ ਦੇ ਨਾਤੇ ਜਦੋਂ ਤੁਸੀਂ ਕਿਤੇ ਜਾਣੇ ਹੈਗੇ ਹੋ ਤਾਂ ਉਹਨੂੰ ਥੋੜੀ ਜਿਹੀ ਇੱਕ ਮੱਕੇ ਦੇਖਦੇ ਹੈਗੇ ਵੀ ਔਰਤ ਹੈਗੀ ਐ ਇਹ ਸ਼ਾਇਦ ਨਹੀਂ ਲਿਆ ਸਕਦੇ ਅਰੇ 5 ਕਿਲੋ ਹੈ ਜਿਹੜੀ ਉਹਦੇ ਵੀ ਲੈ ਕੇ ਆ ਰਹੇ ਇਸ ਤੇ ਲੈ ਕੇ ਕਿੱਧਰੋਂ ਆ ਰਹੇ ਸੀ 5 ਕਿਲੋ ਕਿਹੜੇ ਵਿਅਕਤੀ ਕੋਲ ਬਾਰਡਰ ਵਾਲੀ ਸਾਈਡ ਤੋਂ ਲੈ ਕੇ ਆ ਉਹ ਇਸ ਪੁੱਛਗਿੱਛ ਕਰ ਰਹੇ ਆ ਜੀ ਇੱਕ ਸਾਰਾ ਹੋ ਗਿਆ ਪੰਜਾਬ ਸਰਕਾਰ ਇੱਕ ਗਲ ਵੀ ਜਨਾਬ ਸਰ ਸ਼ਹਿਰ ਦੇ ਵਿੱਚ ਵੀ ਘਰ ਡਸਟਰਾਏ ਕੀਤੇ ਹਨ ਜਿੱਦਾਂ ਨਸ਼ਾ ਜੀ ਇਹ ਜਿੰਨੀ ਹਰੋਨਿਨਾਂ ਕੋਲ ਮਿਲੀ ਹੈਗੀ ਆ ਇਹਨਾਂ ਦੇ ਖਿਲਾਫ ਪਹਿਲਾਂ ਕਿੰਨੇ ਮੁਕੱਦਮੇ ਦਰਜ ਨੇ ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਆ ਪਰ ਜੋ ਐਸ ਪਰ ਰਿਕਾਰਡ ਲੋਪੋ ਕੇ ਥਾਣੇ ਦਾ ਇਹਨਾਂ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਕਰ ਹਾਂ ਜੀ ਇਹ ਮੈਂ ਕਿਉਂਕਿ ਇਹ ਲੋਪੋਕੇ ਦੇ ਰਹਿਣ ਵਾਲੇ ਹੈ ਜੀ ਇਹ ਜੀਡੀਸੀ ਇਸ ਤੋਂ ਪਹਿਲੇ ਤੁਸੀਂ ਸ਼ਹਿਰ ਦੇ ਵਿੱਚ ਜਿਵੇਂ ਪੀਲਾ ਪੰਚਰ ਫਰਿਆ ਤੇ ਟਾਰੀ ਦੇ ਅੰਦਰ ਵੀ ਕਾਫੀ ਘਰ ਨੇ ਜਿਹੜੇ ਤੁਸੀਂ ਪਿਛਲੇ ਦਿਨ ਹੀ ਸੀਕ ਦਿੱਤੇ ਆ ਉਹਨਾਂ ਤੇ ਵੀ ਕੋਈ ਇਸ ਤਰ੍ਹਾਂ ਦਾ ਨਹੀਂ ਜਿਹੜੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਜੀ ਜੀਡੀ 68F ਦੇ ਐਨਡੀਪੈਸ ਐਕਟ ਤੱਕ ਜਿਹੜੀ ਪ੍ਰਾਪਰਟੀ ਫ੍ਰੀਜ਼ ਹੋ ਚੁੱਕੀ ਹੈਗੀ ਆ ਉਹ ਕੰਪੀਟੈਂਟ ਅਥਾਰਟੀ ਵੱਲੋਂ ਦਿੱਲੀ ਵੱਲੋਂ ਫ੍ਰੀਜ਼ ਹੋ ਚੁੱਕੀ ਆ ਉਹਨਾਂ ਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ ਉਦੋਂ ਲਾਵਾ ਜੇ ਕਿਸੇ ਅਸੀਂ ਹੋਰ ਪ੍ਰਾਪਰਟੀਆਂ ਜਿਹੜੀਆਂ ਜਿਹੜੀਆਂ ਸਮਗਵਲਸ ਨੇ ਬਣਾਈਆਂ ਹੈਗੀਆਂ ਇਲੀਗਲ ਤਰੀਕੇ ਨਾਲ ਜਿਹੜੀਆਂ ਜਾਂ ਕੋਈ ਅ ਕਿਸੇ ਬਿਨਾ ਰਜਿਸਟਰੀ ਤੋਂ ਜਾ ਕਿਤੇ ਕਬਜ਼ਾ ਕੀਤਾ ਜਾਂ ਕਿਤੇ ਉਸ ਪੈਸੇ ਨਾਲ ਕਿਤੇ ਜਾਇਦਾਦ ਬਣਾਈ ਹੈਗੀ ਆ ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ ਔਰ ਲੀਗਲ ਵੇ ਦੇ ਨਾਲ ਜੋ ਇੱਕ ਲੀਗਲ ਵੇ ਹੈਗਾ ਲੀਗਲ ਵੇ ਦੇ ਨਾਲ ਉਹਨਾਂ ਨੂੰ ਜਸਵਾਇ ਕੀਤਾ ਜਾਊਗਾ